ਜਾਮਣ ਹੀ ਰਹਿ ਗਈ ਹੁਣ ਸਾਰੀ।
ਇਹ ਕਿਹੜਾ? ਇਹ ਕੜੀ ਪੱਤਾ ਸ਼ਾਇਦ ਜੀ।
ਜਾਮਨ ਦੇ ਜਾਮਣ ਜੀ।
ਕਲੱਬ ਵੱਲੋਂ
ਜਾਮਨ ਦਾ, ਜਾਮਨ ਦਾ।
ਨਹੀਂ, ਕਲੱਬ ਮੁੰਡੇ ਹੈਗੇ ਆ ਹੋਰ।
ਬੁਲਾਇਓ ਕਿਹੜਾ।
ਇਹਦੇ ਬਾਹਰ ਖੜੇ ਐਸ।
ਤੁਸੀਂ ਬੋਲ ਦੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੌੜੀਆਂ ਚੱਕੀਆਂ ਗਲੀ ਨੰਬਰ ਤਿੰਨ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਸ੍ਰੀ ਅ, ਸਰਬ ਸਾਂਝਾ ਵੈਲਫੇਅਰ ਕਲੱਬ ਵੱਲੋਂ ਪਾਏ ਗਏ ਅਤੇ ਉਸ ਤੋਂ ਉਪਰੰਤ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ ਤੇ ਸਰਬ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਬੂਟਿਆਂ ਦੀ ਦੇਖਭਾਲ ਕਰਕੇ ਤੇ ਆਪਣੇ ਵਾਤਾਵਰਨ ਨੂੰ ਸ਼ੁੱਧ ਕਰਨ ਵ- ਵਿੱਚ ਸੇਵਾ ਨਿਭਾਈ ਜਾਵੇ ਤੇ ਇਹਨਾਂ ਦੀ ਸੰਭਾਲ ਕਰਕੇ ਵਾਤਾਵਰਨ ਦੇ ਵਿੱਚ ਉਪਰਾਲਾ ਸ਼ੁੱਧ ਕਰਨ ਵਿੱਚ ਉਪਰਾਲਾ ਕੀਤਾ ਜਾਵੇ ਅਤੇ ਸਭ ਦਾ ਇੱਥੇ ਬੂਟੇ ਲੈ ਕੇ ਜਾਣ ਤੇ ਧੰਨਵਾਦ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ
ਅੱਛਾ ਜੀ, ਇਹ ਜਿਹੜੇ ਬੂਟੇ ਆ, ਇਹ ਆਕਸੀਜਨ ਵਾਲੇ ਵੀ ਵਿੱਚ ਹੈਗੇ ਆ?
ਸਭ ਸਾਰੇ ਬੂਟੇ ਆਕਸੀਜਨ ਵਾਲੇ ਨੇ ਔਰ ਵਾਤਾਵਰਨ ਫਰੈਂਡਲੀ ਨੇ ਔਰ ਇਹਨਾਂ ਦਾ ਵਾਤਾਵਰਨ ਨੂੰ ਬਹੁਤ ਹੀ ਫਾਇਦਾ ਹੋਏਗਾ ਤੇ ਸਭ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਬੂਟਾ ਲਗਾਉਂਦਾ ਹੈ ਤੇ ਉਹ ਬੂਟੇ ਦੀ ਸੰਭਾਲ ਵੀ ਕਰੇ ਤੇ ਵਾਤਾਵਰਨ ਦੇ ਵਿੱਚ ਸ਼ੁੱਧ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਵੇ।
ਕੀ ਨਾਮ ਸਭ ਆਪਣਾ ਜੀ?
ਮੇਰਾ ਨਾਮ ਸ- ਗੁਰਵੀਰ ਸਿੰਘ ਜੀ ਹੈ ਜੀ।
ਤੇ ਜੌੜੀਆਂ ਚੱਕੀਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੌੜੀਆਂ ਚੱਕੀਆਂ ਅ, ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ ਸਰਬ ਸਾਂਝਾ ਵੈਲਫੇਅਰ ਸੁਸਾਇਟੀ ਵੈਲਫੇਅਰ ਕਲੱਬ ਵੱਲੋਂ ਤੇ ਉਸ ਤੋਂ ਅੱਜ ਖੂਨਦਾਨ ਦਾ ਕੈਂਪ ਵੀ ਬੜੇ ਜ਼ੋਰ ਸ਼ੋਰ ਨਾਲ।
ਉਹ ਮੈਂ ਉਹ ਕਰ ਚੁੱਕਿਆ ਸਰ, ਬੂਟਿਆਂ ਬਾਰੇ ਦੇਣੀ ਉਹ ਮੈਂ ਬਣਾ ਲਈ ਸਭ ਕੁਛ।
ਅੱਛਾ ਅੱਛਾ ਠੀਕ। ਹੁਣ ਦੁਬਾਰਾ ਕਰਾਂ?
ਹਾਂ, ਦੁਬਾਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੌੜੀਆਂ ਚੱਕੀਆਂ ਗਲੀ ਨੰਬਰ ਤਿੰਨ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਸ੍ਰੀ ਅ, ਸਰਬ ਸਾਂਝਾ ਵੈਲਫੇਅਰ ਕਲੱਬ ਵੱਲੋਂ ਪਾਏ ਗਏ ਅਤੇ ਉਸ ਤੋਂ ਉਪਰੰਤ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ ਤੇ ਸਰਬ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਬੂਟਿਆਂ ਦੀ ਦੇਖਭਾਲ ਕਰਕੇ ਤੇ ਆਪਣੇ ਵਾਤਾਵਰਨ ਨੂੰ ਸ਼ੁੱਧ ਕਰਨ ਵ- ਵਿੱਚ ਸੇਵਾ ਨਿਭਾਈ ਜਾਵੇ ਤੇ ਇਹਨਾਂ ਦੀ ਸੰਭਾਲ ਕਰਕੇ ਵਾਤਾਵਰਨ ਦੇ ਵਿੱਚ ਉਪਰਾਲਾ ਸ਼ੁੱਧ ਕਰਨ ਵਿੱਚ ਉਪਰਾਲਾ ਕੀਤਾ ਜਾਵੇ ਅਤੇ ਸਭ ਦਾ ਇੱਥੇ ਬੂਟੇ ਲੈ ਕੇ ਜਾਣ ਤੇ ਧੰਨਵਾਦ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ
ਅੱਛਾ ਜੀ, ਇਹ ਜਿਹੜੇ ਬੂਟੇ ਆ, ਇਹ ਆਕਸੀਜਨ ਵਾਲੇ ਵੀ ਵਿੱਚ ਹੈਗੇ ਆ?
ਸਭ ਸਾਰੇ ਬੂਟੇ ਆਕਸੀਜਨ ਵਾਲੇ ਨੇ ਔਰ ਵਾਤਾਵਰਨ ਫਰੈਂਡਲੀ ਨੇ ਔਰ ਇਹਨਾਂ ਦਾ ਵਾਤਾਵਰਨ ਨੂੰ ਬਹੁਤ ਹੀ ਫਾਇਦਾ ਹੋਏਗਾ ਤੇ ਸਭ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਬੂਟਾ ਲਗਾਉਂਦਾ ਹੈ ਤੇ ਉਹ ਬੂਟੇ ਦੀ ਸੰਭਾਲ ਵੀ ਕਰੇ ਤੇ ਵਾਤਾਵਰਨ ਦੇ ਵਿੱਚ ਸ਼ੁੱਧ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਵੇ।
ਕੀ ਨਾਮ ਸਭ ਆਪਣਾ ਜੀ?
ਮੇਰਾ ਨਾਮ ਸ- ਗੁਰਵੀਰ ਸਿੰਘ ਜੀ ਹੈ ਜੀ।